ਕੁਦਰਤ, ਏਦਾਂ ਕਰ, ਮੇਰਾ ਨਾ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ ਪਿਆ, ਤੇ ਰਾਤ ਦੀ ਕੜੀ ਜਿਹੜੀ ਬਣਾਈ ਆ ਨਾ, ਉਹ ਮੈਂ ਫਰਿੱਜ ਵਿੱਚ ਰੱਖ ਦਿੱਤੀ ਸੀ, ਤੇ ਮੈਨੂੰ ਥੋੜੀ ਪਾ ਕੇ ਲਿਆ ਦੇ, ਮੈਂ ਉਹੀ ਖਾ ਲੈਨੀ ਆ। ਐਲੋ ਮੰਮੀ ਜੀ। ਕੁਦਰਤ, ਐ ਤੇ ਠੰਡੀ ਆ, ਗਰਮ ਤਾਂ ਕਰ ਦੇਣੀ ਸੀ, ਏਦਾਂ ਕਿੱਦਾਂ ਖਾ ਹੋਊਗੀ ਠੰਡੀ ਫਰਿੱਜ ਚੋਂ ਕੱਢੀ ਹੋਈ? ਮੰਮੀ ਜੀ, ਜੇ ਮੈਂ ਕੜੀ 'ਚ ਥੋੜਾ ਜਿਹਾ ਪਾਣੀ ਪਾ ਕੇ ਰਝਾ ਕੇ ਗਰਮ ਕਰ ਦਿੰਦੀ ਨਾ, ਫੇਰ ਤੁਸੀਂ ਕਹਿਣਾ ਸੀ ਲੂਣ ਘਟ ਗਿਆ, ਤੇ ਜੇ ਮੈਂ ਲੂਣ ਪਾ ਦਿੰਦੀ ਨਾ, ਤੇ ਫੇਰ ਤੁਸੀਂ ਕਹਿਣਾ ਸੀ ਲੂਣ ਤੇਜ਼ ਹੋ ਗਿਆ। ਮੰਮੀ ਜੀ ਦੱਸੋ, ਮੈਂ ਕਰਾਂ ਤੇ ਕਰਾਂ ਕੀ? ਕੁਦਰਤ, ਇੰਨੀ ਗੁੱਸੇ ਵਾਲੀ ਗੱਲ ਤਾਂ ਹੈਗੀ ਨਹੀਂ ਜਿੰਨੀ ਤੂੰ ਤੱਤੀ ਹੋਈ ਫਿਰਦੀ ਆ। ਕੋਈ ਗੱਲ ਆ ਤੇ ਮੈਨੂੰ ਦੱਸ। ਮੰਮੀ ਜੀ, ਗੁੱਸੇ ਵਾਲੀ ਕੋਈ ਗੱਲ ਨਹੀਂ ਆ, ਬਸ ਤੁਹਾਨੂੰ ਨਾ ਮੈਨੂੰ ਕਿਸੇ ਨਾ ਕਿਸੇ ਗੱਲ ਤੋਂ ਟੋਕਣ ਦੀ ਆਦਤ ਪੈ ਗਈ ਆ। ਮੇਰੀ ਹਰ ਬਣਾਈ ਚੀਜ਼ ਦੇ ਵਿੱਚ ਤੁਸੀਂ ਨੁਕਸ ਕੱਢ ਦਿੰਦੇ ਹੋ, ਹਰ ਗੱਲ ਦੇ ਵਿੱਚ ਤੁਸੀਂ ਰੋਕ ਟੋਕ ਕਰਦੇ ਰਹਿੰਦੇ ਹੋ। ਕੁਦਰਤ ਪੁੱਤ, ਮੈਨੂੰ ਤੇ ਨਹੀਂ ਲੱਗਦਾ ਕਿ ਤੈਨੂੰ ਮੈਂ ਕਿਸੇ ਗੱਲੋਂ ਰੋਕ ਟੋਕ ਕੀਤੀ ਆ, ਪਰ ਹਾਂ, ਜੇ ਕੋਈ ਗੱਲ ਗਲਤ ਆ ਜਾਂ ਕੋਈ ਚੀਜ਼ ਸਹੀ ਨਹੀਂ ਆ, ਤੇ ਮੇਰਾ ਸਮਝਾਉਣਾ ਤੈਨੂੰ ਫਰਜ਼ ਹੈ ਨਾ, ਉਹ ਤਾਂ ਮੈਨੂੰ ਤੈਨੂੰ ਦੱਸਣੀ ਹੀ ਪਊਗੀ ਨਾ। ਮੰਮੀ ਜੀ, ਮੇਰੀਆਂ ਗਲਤੀਆਂ ਕੱਢਣਾ ਬੰਦ ਕਰੋ, ਤੇ ਜੇ ਹੁਣ ਕੁਝ ਹੋਰ ਵੀ ਬਣਾਉਣਾ ਤੇ ਖਾਣਾ ਹੈ ਨਾ, ਤਾਂ ਉਹ ਪਈ ਆ ਕਿਚਨ, ਜਾ ਕੇ ਬਣਾਓ ਤੇ ਖਾਓ ਆਪਣੇ ਮਨਪਸੰਦ ਦਾ ਖਾਣਾ। ਹੂੰ। ਇਹਦੇ ਮਨ 'ਚ ਨਾ ਜ਼ਰੂਰ ਕੋਈ ਗੱਲ ਆ, ਪੁੱਛਦੀ ਆ ਮੈਂ ਜਾ ਕੇ। ਵੇਖ, ਜੇ ਤੇਰੇ ਮਨ 'ਚ ਕੋਈ ਗੱਲ ਆ ਨਾ, ਤੇ ਮੈਨੂੰ ਦੱਸ ਤੇ ਸਹੀ, ਐਵੇਂ ਬਿਨਾਂ ਗੱਲ ਤੋਂ ਹੀ ਗੱਲ ਦਾ ਹਊਆ ਬਣਾਈ ਜਾਨੀ ਆ। ਮੰਮੀ ਜੀ, ਅੱਜ ਕੱਲ੍ਹ ਨਾ ਤੁਸੀਂ ਮੇਰੀ ਹਰ ਨਿੱਕੀ ਨਿੱਕੀ ਗੱਲ ਦੇ ਵਿੱਚ, ਨਿੱਕੇ ਨਿੱਕੇ ਕੰਮ ਦੇ ਵਿੱਚ ਨਾ ਨੁਕਸ ਕੱਢਣ ਲੱਗ ਗਏ ਹੋ। ਆਏ ਹਾਏ, ਜੇ ਮੈਂ ਰੋਟੀ ਬਣਾਵਾਂ ਤੇ ਰੋਟੀ ਕੱਚੀ ਆ, ਸਬਜ਼ੀ ਬਣਾਵਾਂ ਉਹ ਤੁਹਾਡੇ ਨੱਕ ਤੇ ਨਹੀਂ ਚੜ੍ਹਦੀ। ਅੱਜ ਜੇ ਮੈਂ ਕੜੀ ਬਣਾਈ ਆ, ਕਦੀ ਠੰਡੀ ਆ ਤੇ ਕਦੀ ਤੱਤੀ ਆ। ਤੁਸੀਂ ਜੋ ਖਾਣਾ ਹੁੰਦਾ ਨਾ, ਆਪੇ ਬਣਾ ਕੇ ਖਾ ਲਿਆ ਕਰੋ। ਹੌਲੀ ਬੋਲ ਲੈ, ਉਹ ਬਾਹਰ ਗੁਆਂਢੀ ਸੁਣਨਗੇ ਤੇ ਕੀ ਸੋਚਣਗੇ? ਉਹਨਾਂ ਨੇ ਤੇ ਇਹੀ ਕਹਿਣਾ ਹੈ ਵੀ ਨੂੰਹ ਸੱਸ ਲੜਦੀਆਂ ਹੋਣੀਆਂ। ਥੋੜੀ ਆਪਣੀ ਟੋਨ ਨਾ ਥੱਲੇ ਰੱਖ। ਮੰਮੀ ਜੀ, ਮੈਨੂੰ ਲੋਕਾਂ ਨਾਲ ਕੋਈ ਫਰਕ ਨਹੀਂ ਪੈਂਦਾ, ਜੋ ਕੋਈ ਕੁਝ ਕਹਿੰਦਾ ਨਾ ਕਹੀ ਜਾਵੇ। ਆ ਪਿਆ ਤੁਹਾਡਾ ਸਮਾਨ, ਆਪ ਹੀ ਤੁਹਾਡੀ ਸਾਰੀ ਰਸੋਈ ਖੁੱਲੀ, ਜੋ ਮਰਜ਼ੀ ਬਣਾਓ ਤੇ ਜੋ ਮਰਜ਼ੀ ਖਾਓ। ਮੈਂ ਚੱਲੀ।
ਲੈ ਦੱਸ, ਚੰਗੀ ਭਲੀ ਮੇਰੇ ਨਾਲ ਰੋਜ਼ ਹੱਸਦੀ ਖੇਡਦੀ ਰਹਿੰਦੀ ਆ, ਅੱਜ ਪਤਾ ਨਹੀਂ ਇਹਨੂੰ ਕਿਹੜਾ ਸੱਪ ਲੜ ਗਿਆ ਜਿਹੜੀ ਕਲਪੀ ਪਈ ਆ। ਮੈਂ ਨਾ ਅੱਜ ਮੰਮੀ ਨੂੰ ਫੋਨ ਕਰਕੇ ਨਾ ਅੱਜ ਕਹਿ ਹੀ ਦੇਣਾ, ਇੱਕ ਪਾਸੇ ਗੱਲ ਕਰ ਹੀ ਲਵੋ। ਹੈਲੋ ਪੁੱਤ। ਮੰਮੀ ਜੀ, ਮੇਰੀ ਸੱਸ ਨਾ ਮੇਰੀ ਹਰ ਕਿਤੇ ਕੰਮ ਦੇ ਵਿੱਚ ਨਾ ਨੁਕਸ ਕੱਢਦੀ ਰਹਿੰਦੀ ਆ। ਅੱਛਾ, ਨਿੱਕੀ ਨਿੱਕੀ ਗੱਲ ਤੇ ਨੁਕਤਾਚੀਨੀ ਕਰਦੀ ਰਹਿੰਦੀ ਆ। ਜਾਂ ਤੇ ਇਹਦੇ ਨਾਲ ਆ ਕੇ ਨਾ ਗੱਲ ਕਰਕੇ ਜਾਓ ਜਾਂ ਮੈਨੂੰ ਆਪਣੇ ਨਾਲ ਲੈ ਕੇ ਜਾਓ, ਬਸ ਮੈਂ ਇੱਥੇ ਨਹੀਂ ਜੇ ਰਹਿਣਾ ਇਸ ਘਰ ਦੇ ਵਿੱਚ ਏਦਾਂ। ਪਰ ਧੀਏ, ਮੈਨੂੰ ਤਾਂ ਤੇਰੀ ਸੱਸ ਏਦਾਂ ਦੀ ਲੱਗਦੀ ਨਹੀਂ। ਅੱਛਾ ਮੰਮੀ, ਫਿਰ ਤੁਹਾਡਾ ਕਹਿਣ ਦਾ ਮਤਲਬ ਇਹ ਆ ਕਿ ਮੈਂ ਝੂਠ ਬੋਲਦੀ ਪਈ ਆ? ਉਹ ਨਹੀਂ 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 ਪੁੱਤ, ਮੇਰਾ ਮਤਲਬ ਉਹ ਨਹੀਂ ਸੀਗਾ ਕਹਿਣ ਦਾ। ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਸ਼ਾਮ ਨੂੰ ਆਉਣੀ ਆ ਤੇ ਕਰਦੀ ਆ ਗੱਲ। ਭੈਣ ਜੀ ਤੁਸੀਂ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ। ਹੋਰ ਸੁਣਾਓ ਭੈਣ ਜੀ? ਇੱਕ ਗੱਲ ਪੁੱਛਾਂ ਵੈਸੇ ਭੈਣ ਜੀ, ਗੁੱਸਾ ਨਾ ਕਰਿਓ, ਤੁਸੀਂ ਇੱਦਾਂ ਕਦੀ ਅਚਾਨਕ ਆਏ ਨਹੀਂ ਹੋ, ਹਮੇਸ਼ਾ ਫੋਨ ਕਰਕੇ ਹੀ ਆਉਂਦੇ ਹੋ, ਕੋਈ ਗੱਲ ਹੈ ਕਿ ਲੱਗ ਵੀ ਤੁਸੀਂ ਪਰੇਸ਼ਾਨ ਪਏ ਹੋ ਮੈਨੂੰ? ਹਾਂਜੀ ਭੈਣ ਜੀ, ਗੱਲ ਤਾਂ ਹੈਗੀ ਆ, ਪਰ ਪਹਿਲਾਂ ਨਾ ਤੁਸੀਂ ਕੁਦਰਤ ਨੂੰ ਆਵਾਜ਼ ਮਾਰੋ, ਫੇਰ ਕਰਦੇ ਆ ਗੱਲ। ਕੁਦਰਤ। ਹਾਂਜੀ ਮੰਮੀ ਜੀ। ਬੇਟਾ ਤੇਰੀ ਮੰਮੀ ਆਏ ਨੇ। ਭੈਣ ਜੀ, ਕੋਈ ਗੱਲ ਆ ਤੇ ਤੁਸੀਂ ਮੈਨੂੰ ਦੱਸ ਸਕਦੇ ਹੋ, ਤੇ ਜੇ ਤੁਸੀਂ ਕੁਦਰਤ ਦੇ ਆਇਆਂ ਤੇ ਗੱਲ ਕਰਨੀ ਆ ਤਾਂ ਵੀ ਕੋਈ ਗੱਲ ਨਹੀਂ। ਹਾਂਜੀ ਮੰਮੀ ਜੀ, ਚੰਗਾ ਕੀਤਾ ਤੁਸੀਂ ਆ ਗਏ ਹੋ। ਹੁਣ ਮੇਰੀ ਸੱਸ ਨਾਲ ਬਹਿ ਕੇ ਨਾ ਚੰਗੀ ਤਰ੍ਹਾਂ ਖੁੱਲ ਕੇ ਗੱਲ ਕਰ ਲਓ ਤੇ ਸਮਝਾ ਦਿਓ ਇਹਨਾਂ ਨੂੰ, ਨਹੀਂ ਤੇ ਨਾ ਮੈਨੂੰ ਆਪਣੇ ਨਾਲ ਲੈ ਜਾਓ, ਮੈਂ ਇਸ ਘਰ ਦੇ ਵਿੱਚ ਬਿਲਕੁਲ ਨਹੀਂ ਰਹਿਣਾ। ਉਹ ਪੁੱਤ, ਏਦਾਂ ਨਹੀਂ ਬੈਗ ਪੈਕ ਹੁੰਦੇ, ਬਹਿ ਕੇ ਨਾ ਪਹਿਲੇ ਮਸਲਾ ਹੱਲ ਕਰੀਦਾ ਏ, ਇਸ ਤਰ੍ਹਾਂ ਪੇਕੇ ਘਰ ਜਾ ਕੇ ਗੁਜ਼ਾਰੇ ਨਹੀਂ ਹੁੰਦੇ। ਮੰਮੀ ਜੀ, ਮੇਰਾ ਤਾਂ ਨਾ ਸਹੁਰੇ ਘਰ ਵੀ ਗੁਜ਼ਾਰਾ ਨਹੀਂ ਹੈਗਾ, ਤੁਹਾਨੂੰ ਪਤਾ ਹੈ ਇੱਕ ਹਫ਼ਤਾ ਹੋ ਗਿਆ ਹਰ ਨਿੱਕੀ ਨਿੱਕੀ ਗੱਲ ਤੇ ਨਾ ਟੋਂਟ ਵੱਜਦੇ ਨੇ ਮੈਨੂੰ। ਉਹ ਪੁੱਤ, ਹੌਸਲਾ ਰੱਖ ਜਰਾ ਕੁ, ਮੈਂ ਇੱਥੇ ਗੱਲ ਹੀ ਕਰਨ ਆਈ ਆ। ਜਿੱਥੋਂ ਤੱਕ ਮੈਨੂੰ ਪਤਾ ਆ ਆਪਣੇ ਘਰ 'ਚ ਤੇ ਕੋਈ ਇਹੋ ਜਿਹੀ ਗੱਲ ਹੋਈ ਨਹੀਂ ਜੋ ਤੂੰ ਮੰਮੀ ਨੂੰ ਫੋਨ ਕਰਕੇ ਬੁਲਾ ਲਿਆ ਇੱਥੇ। ਭੈਣ ਜੀ, ਤੁਸੀਂ ਮੈਨੂੰ ਦੱਸੋ, ਤੁਹਾਨੂੰ ਇਹਨੇ ਕੀ ਕਿਹਾ ਏ? ਭੈਣ ਜੀ, ਇਹ ਕਹਿੰਦੀ ਏ ਵੀ ਤੁਸੀਂ ਇਹਦੇ ਹਰ ਇੱਕ ਕੰਮ ਦੇ ਵਿੱਚ ਨਾ ਨੁਕਸ ਕੱਢਦੇ ਰਹਿੰਦੇ ਹੋ, ਹਰ ਨਿੱਕੀ ਨਿੱਕੀ ਗੱਲ ਤੇ ਨਾ ਨੁਕਤਾਚੀਨੀ ਕਰਦੇ ਰਹਿੰਦੇ ਹੋ ਤੇ ਤਾਨੇ ਮਿਹਣੇ ਵੀ ਦਿੰਦੇ ਰਹਿੰਦੇ ਹੋ। ਨਾ ਭੈਣ ਜੀ, ਇਹਨੂੰ ਮੈਂ ਜੇ ਤਾਨੇ ਮਿਹਣੇ ਦੇਨੀ ਆ ਤੇ ਇਹਨੇ ਤੁਹਾਨੂੰ ਝੱਟ ਫੋਨ ਖੜਕਾ ਦਿੱਤਾ। ਤੇ ਜਦੋਂ ਭੈਣ ਜੀ ਇਹਦੇ ਬੱਚੇ ਹੋਏ ਸੀਗੇ, ਮੈਂ ਦੋ ਦੋ ਮਹੀਨੇ ਇਹਨੂੰ ਪੁੱਛ ਲਓ ਭਾਵੇਂ ਸਾਹਮਣੇ ਆ, ਇਹਨੂੰ ਮੈਂ ਕੰਮ ਨਹੀਂ ਕਰਨ ਦਿੱਤਾ, ਪੈਰ ਨਹੀਂ ਮੈਨੂੰ ਭੁੰਜੇ ਲਾਉਣ ਦਿੱਤਾ। ਉਦੋਂ ਕਿਉਂ ਨਹੀਂ ਇਹਨੇ ਤੁਹਾਨੂੰ ਫੋਨ ਕਰਕੇ ਬੁਲਾ ਲਿਆ? ਭੈਣ ਜੀ, ਪਰਸੋਂ ਨਾ ਇਹਨੇ ਸਬਜ਼ੀ ਬਣਾਈ ਸੀ ਤੇ ਸਬਜ਼ੀ ਥੋੜੀ ਕੱਚੀ ਸੀ ਤੇ ਮੈਂ ਬਸ ਇਹਨੂੰ ਦੱਸਿਆ ਹੀ ਆ ਕਿ ਸਬਜ਼ੀ ਕੱਚੀ ਆ, ਏਦਾਂ ਨਹੀਂ ਏਦਾਂ ਬਣਾਈ ਦੀ ਆ। ਤੇ ਅੱਜ ਦੀ ਗੱਲ ਹੀ ਸੁਣ ਲਓ, ਅੱਜ ਦੁਪਹਿਰੇ ਇਹਦੇ ਕੋਲੋਂ ਮੈਂ ਕੜ੍ਹੀ ਮੰਗੀ, ਫਰਿੱਜ ਤੋਂ ਠੰਡੀ ਕੜ੍ਹੀ ਕੱਢ ਕੇ ਲਿਆ ਕੇ ਮੇਰੇ ਮੱਥੇ ਮਾਰੀ। ਤੇ ਜੇ ਮੈਂ ਕਿਹਾ ਵੀ ਕੜ੍ਹੀ ਥੋੜੀ ਗਰਮ ਕਰਕੇ ਲੈ ਆਉਂਦੀ, ਠੰਡੀ ਕੜ੍ਹੀ ਫਰਿੱਜ 'ਚੋਂ ਖਾਧੀ ਜਾਂਦੀ ਆ? ਤੇ ਬਸ ਐਨੇ ਵਿੱਚ ਹੀ ਇਹਨੇ ਐਡਾ ਵੱਡਾ ਮੂੰਹ ਫੁਲਾ ਲਿਆ ਤੇ ਤੁਹਾਨੂੰ ਫੋਨ ਕਰਕੇ ਬਸ ਇੱਥੇ ਸੱਦ ਲਿਆ। ਭੈਣ ਜੀ, ਜੇ ਮੈਂ ਕੁਝ ਕਹਿੰਨੀ ਆ ਤੇ ਇਹਦੀ ਭਲਾਈ ਵਾਸਤੇ ਹੀ ਕਹਿੰਨੀ ਆ ਨਾ। ਬਸ ਫਿਰ ਜੇ ਮੈਂ ਕੁਝ ਬੋਲਦੀ ਆ ਤਾਂ ਕਹਿੰਦੇ ਆ ਵੀ ਸੱਸ ਤਾਨੇ ਮਿਹਣੇ ਮਾਰਦੀ ਆ। ਫਿਰ ਸੱਸ ਬੋਲੇ ਨਾ ਤੇ ਕੀ ਕਰੇ ਦੱਸੋ? ਲੈ ਕਰ ਗੱਲ ਹੁਣ, ਹੁਣ ਦੱਸ। ਵੇਖਿਆ ਧੀਏ, ਮੈਂ ਤੈਨੂੰ ਪਹਿਲੇ ਹੀ ਕਿਹਾ ਸੀ ਕਿ ਤੇਰੀ ਜਿਹੜੀ ਸੱਸ ਆ ਨਾ, ਉਹ ਮੈਨੂੰ ਏਦਾਂ ਦੀ ਨਹੀਂ ਲੱਗਦੀ। ਮੈਂ ਆਪਣੀ ਕੋਈ ਚੀਜ਼ ਲੈਣੀ ਹੁੰਦੀ ਆ ਨਾ ਭੈਣ ਜੀ, ਪਹਿਲੇ ਮੈਂ ਇਹਦੇ ਬਾਰੇ ਸੋਚਦੀ ਆ, ਪਹਿਲੇ ਮੈਂ ਇਹਦੇ ਵਾਸਤੇ ਚੀਜ਼ ਲੈ ਕੇ ਆਉਂਦੀ ਆ, ਆਪਣੇ ਲਈ ਮੈਂ ਲਵਾਂ ਚਾਹੇ ਨਾ ਲਵਾਂ। ਤੁਹਾਨੂੰ ਉਦੋਂ ਕਿਉਂ ਨਹੀਂ ਇਹ ਫੋਨ ਕਰਕੇ ਦੱਸਦੀ? ਧੀਏ, ਜੇ ਸਾਰੀਆਂ ਨੂੰਹਾਂ ਏਦਾਂ ਹੀ ਨਿੱਕੀ ਨਿੱਕੀ ਗੱਲ ਤੇ ਬੈਗ ਚੁੱਕ ਕੇ ਘਰੋਂ ਤੁਰ ਪੈਣਗੀਆਂ ਤੇ ਮੈਨੂੰ ਇਹ ਦੱਸ ਪੁੱਤ, ਸਹੁਰੇ ਘਰ ਕਿੱਦਾਂ ਵਸਣਗੀਆਂ? ਭੈਣ ਜੀ, ਕੀ ਗੱਲ, ਜਦੋਂ ਕੁੜੀਆਂ ਪੇਕੇ ਘਰ ਹੁੰਦੀਆਂ ਨੇ ਤੇ ਮਾਵਾਂ ਮਾਸਾ ਝਿੜਕ ਦਿੰਦੀਆਂ ਨੇ ਤੇ ਕੀ ਗੱਲ, ਕੁੜੀਆਂ ਉੱਥੋਂ ਵੀ ਬੈਗ ਚੁੱਕ ਕੇ ਤੁਰ ਪੈਂਦੀਆਂ ਨੇ? ਤੇ ਜੇ ਅਸੀਂ ਕਹਿੰਦੇ ਆ ਨਾ ਸੱਸਾਂ ਵੀ ਮਾਵਾਂ ਵਰਗੀਆਂ ਹੁੰਦੀਆਂ ਨੇ, ਤੇ ਜੇ ਮਾਵਾਂ ਬਣ ਕੇ ਉਹ ਥੋੜਾ ਬਹੁਤ ਚੰਗੇ ਮਾੜੇ ਤੋਂ ਡਾਂਟ ਵੀ ਦਿੰਦੀਆਂ ਨੇ, ਇਹਦੇ 'ਚ ਐਡੀ ਵੱਡੀ ਕਿਹੜੀ ਗੱਲ ਆ ਦੱਸ? ਵੇਖ ਪੁੱਤ, ਅੱਜ ਤਾਂ ਮੈਂ ਆ ਗਈ ਆ ਤੇਰੇ ਪਿੱਛੇ ਗਲਤੀ ਵੇਖਣ ਵਾਸਤੇ ਕਿਹਦੀ ਹੈ ਤੇ ਕਿਹਦੀ ਨਹੀਂ ਹੈ। ਪਰ ਪਹਿਲੋਂ ਧੀਏ ਜਿਹੜੇ ਨਿੱਕੇ ਨਿੱਕੇ ਮਸਲੇ ਹੁੰਦੇ ਆ ਨਾ, ਆਪ ਆਪਣੇ ਘਰ ਦੇ ਵਿੱਚ ਸੁਲਝਾਉਣ ਦੀ ਕੋਸ਼ਿਸ਼ ਕਰੀਦੀ ਹੁੰਦੀ ਆ।
ਜੇ ਆਪ ਘਰ ਵਿੱਚ ਮਸਲੇ ਨਾ ਸੁਲਝਾਓ ਨਾ, ਮਸਲੇ ਜੇ ਗੁਆਂਢੀਆਂ ਦੇ ਕੰਨੀ ਪੈਣੇ ਸ਼ੁਰੂ ਹੋ ਜਾਣ, ਬਾਹਰ ਤੱਕ ਆਵਾਜ਼ਾਂ ਜਾਣ ਨਾ ਜੇ, ਤੇ ਫਿਰ ਘਰ ਟੁੱਟਣੇ ਸ਼ੁਰੂ ਹੋ ਜਾਂਦੇ ਨੇ। ਇਸ ਕਰਕੇ ਪਹਿਲੇ ਪੁੱਤ ਆਪਣੇ ਘਰ ਨਾਲ ਮਸਲੇ ਸੁਲਝਾਈਦੇ ਹੁੰਦੇ ਨੇ। ਸੱਸ ਦੀਆਂ ਹਮੇਸ਼ਾ ਬੁਰਾਈਆਂ ਹੀ ਕਰਦੇ ਹੋ, ਜੇ ਕਿਤੇ ਨਾ ਤੁਸੀਂ ਸੱਸ ਦੀਆਂ ਚੰਗਿਆਈਆਂ ਕਰਕੇ ਵੇਖੋ ਨਾ, ਕੀ ਪਤਾ ਲੋਕਾਂ ਦਾ ਨਜ਼ਰੀਆ ਹੀ ਬਦਲ ਜਾਵੇ। ਮੰਮੀ ਜੀ, ਮੈਨੂੰ ਮਾਫ ਕਰ ਦਿਓ, ਮੈਂ ਵੀ ਤੈਸ਼ ਦੇ ਵਿੱਚ ਆ ਕੇ ਨਾ ਮੰਮੀ ਨੂੰ ਫੋਨ ਕਰ ਦਿੱਤਾ ਤੇ ਇੱਥੇ ਬੁਲਾ ਲਿਆ। ਅੱਜ ਤੋਂ ਬਾਅਦ ਕੋਈ ਵੀ ਗੱਲ ਹੋਇਆ ਕਰੂਗੀ ਨਾ ਮੰਮੀ ਜੀ, ਮੈਂ ਤੁਹਾਨੂੰ ਦੱਸ ਦਿਆ ਕਰੂੰਗੀ, ਅਸੀਂ ਬਹਿ ਕੇ ਦੋਵੇਂ ਸੁਲਝਾ ਲਿਆ ਕਰਾਂਗੇ। ਪੁੱਤ, ਜਦੋਂ ਘਰਾਂ ਦੇ ਵਿੱਚ ਨਾ ਫੈਸਲੇ ਵਾਲੀਆਂ ਗੱਲਾਂ ਚੱਲਣੀਆਂ ਸ਼ੁਰੂ ਹੋ ਜਾਣ, ਉਦੋਂ ਘਰ ਨਹੀਂ ਵਸਦੇ, ਬਾਹਰ ਬਸ ਤਮਾਸ਼ੇ ਹੋਣ ਲੱਗ ਜਾਂਦੇ ਨੇ। ਚੱਲ ਜਾ ਹੁਣ ਆਪਣੀ ਮੰਮੀ ਵਾਸਤੇ ਚਾਹ ਬਣਾ ਕੇ ਲੈ ਕੇ ਆ। ਠੀਕ ਆ ਮੰਮੀ ਜੀ। ਭੈਣ ਜੀ, ਇਹਦੇ ਵੱਲੋਂ ਮੈਂ ਤੁਹਾਡੇ ਕੋਲ ਨਾ ਹੱਥ ਜੋੜ ਕੇ ਮਾਫੀ ਮੰਗਦੀ ਆ। ਲਾਡਾਂ ਨਾਲ ਪਾਲੀ ਹੈ ਨਾ, ਬਸ ਝੱਟ ਹੀ ਕਾਹਲੀ ਪੈ ਜਾਂਦੀ ਏ। ਭੈਣ ਜੀ ਵੇਖੋ, ਜੇ ਲਾਡਾਂ ਨਾਲ ਤੁਸੀਂ ਆਪਣੀ ਧੀ ਰੱਖੀ ਹੈ ਨਾ, ਤੇ ਇਹਨੂੰ ਲਾਡਾਂ ਨਾਲ ਮੈਂ ਵੀ ਆਪਣੀ ਨੂੰਹ ਨਹੀਂ ਧੀ ਬਣਾ ਕੇ ਰੱਖਿਆ ਹੋਇਆ ਹੈ। ਤੇ ਜੇ ਮੈਂ ਧੀ ਸਮਝ ਕੇ ਇਹਨੂੰ ਚੰਗੇ ਮਾੜੇ ਤੋਂ ਰੋਕ ਟੋਕ ਦਿੰਨੀ ਆ, ਤੇ ਦੱਸੋ ਇਹਦੇ ਵਿੱਚ ਗਲਤ ਵੀ ਕੀ ਆ? ਚਲੋ ਛੱਡੋ ਭੈਣ ਜੀ, ਹੁਣ ਸਮਝ ਗਈ ਏ ਉਹ। ਤੁਸੀਂ ਮੇਰੇ ਲਈ ਚਾਹ ਮੰਗਾਈ ਏ ਨਾ, ਆਪਣੇ ਲਈ ਏਦਾਂ ਕਰੋ ਠੰਡਾ ਮੰਗਾ ਲਓ, ਥੋੜੇ ਠੰਡੇ ਹੋਵੋ ਠੰਡੇ।